ਮੁਰਦਾਬਾਦ! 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 PWD ਮੁਰਦਾਬਾਦ!
ਫਤਿਹਗੜ੍ਹ ਚੂੜੀਆਂ ਤੋਂ ਨਵੀਂ ਬਣਨੀ ਸ਼ੁਰੂ ਹੋਈ ਮਜੀਠਾ ਰੋਡ ਜ਼ਰੂਰਤ ਤੋਂ ਵੱਧ ਉੱਚੀ ਕੀਤੇ ਜਾਣ ਵਿਰੁੱਧ ਸਥਾਨਕ ਲੋਕ ਭੜਕੇ। PWD ਵਿਭਾਗ ਵਿਰੁੱਧ ਰੋਸ ਪ੍ਰਦਰਸ਼ਨ ਕਰਦਿਆਂ ਕੀਤੀ ਜ਼ਬਰਦਸਤ ਨਾਅਰੇਬਾਜ਼ੀ। ਫਤਿਹਗੜ੍ਹ ਚੂੜੀਆਂ ਮਜੀਠਾ ਰੋਡ ਗੁਰਜਿੰਦਰ ਫਿਲਿੰਗ ਸਟੇਸ਼ਨ ਨਜ਼ਦੀਕ ਨਵੀਂ ਬਣ ਰਹੀ ਸੜਕ ਨੂੰ ਜ਼ਰੂਰਤ ਤੋਂ ਵੱਧ ਉੱਚੇ ਕੀਤੇ ਜਾਣ ਦੇ ਵਿਰੁੱਧ ਆਲੀਸ਼ਾਨ ਕਲੋਨੀ ਦੇ ਸਥਾਨਕ ਵਾਸੀ ਗੁੱਸੇ 'ਚ ਭੜਕ ਉੱਠੇ ਅਤੇ ਉਹਨਾਂ ਵੱਲੋਂ ਲੋਕ ਨਿਰਮਾਣ ਵਿਭਾਗ ਵਿਰੁੱਧ ਜ਼ਬਰਦਸਤ ਪ੍ਰਦਰਸ਼ਨ ਕੀਤਾ ਅਤੇ ਨਾਅਰੇਬਾਜ਼ੀ ਕੀਤੀ ਗਈ ਅਤੇ ਉਹਨਾਂ ਨੇ ਮੰਗ ਕੀਤੀ ਕਿ ਨਵੀਂ ਬਣਾਈ ਜਾ ਰਹੀ ਸੜਕ ਦਾ ਲੈਵਲ ਪਹਿਲੀ ਸੜਕ ਦੇ ਬਰਾਬਰ ਕੀਤਾ ਜਾਵੇ। ਇਸ ਮੌਕੇ ਸਥਾਨਕ ਵਾਸੀ ਗੁਰਸ਼ਰਨਦੀਪ ਸਿੰਘ, ਜਸਵੰਤ ਸਿੰਘ ਦੋਧੀ, ਭਾਰਤ ਭੂਸ਼ਣ ਬਿੰਦਰਾ ਨੇ ਗੁੱਸੇ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਫਤਿਹਗੜ੍ਹ ਚੂੜੀਆਂ ਵਾਲੇ ਪਾਸੇ ਤੋਂ ਜੋ ਸੜਕ ਬਣਨੀ ਸ਼ੁਰੂ ਹੋਈ ਹੈ, ਉਸ ਨੂੰ ਪਹਿਲੇ ਲੈਵਲ ਤੋਂ 3 ਫੁੱਟ ਤੱਕ ਉੱਚਾ ਕਰ ਦਿੱਤਾ ਗਿਆ ਹੈ, ਜਿਸ ਨਾਲ ਉਹਨਾਂ ਦੇ ਘਰਾਂ ਅਤੇ ਦੁਕਾਨਾਂ 3 ਫੁੱਟ ਤੱਕ ਨੀਵੀਆਂ ਹੋ ਗਈਆਂ ਹਨ, ਜਿਸ ਕਾਰਨ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਕਤ ਆਲੀਸ਼ਾਨ ਕਲੋਨੀ ਦੇ ਵਾਸੀਆਂ ਅਤੇ ਸਥਾਨਕ ਦੁਕਾਨਦਾਰਾਂ ਨੇ ਪ੍ਰਸ਼ਾਸਨ ਕੋਲੋਂ ਜ਼ੋਰਦਾਰ ਮੰਗ ਕਰਦੇ ਹੋਏ ਕਿਹਾ ਕਿ ਜੋ ਉਕਤ ਨਵੀਂ ਸੜਕ ਨੂੰ ਉੱਚਿਆਂ ਕਰਕੇ ਬਣਾਇਆ ਜਾ ਰਿਹਾ ਹੈ, ਉਸ ਨੂੰ ਨੀਵਾਂ ਕਰਕੇ ਬਣਾਇਆ ਜਾਏ ਤਾਂ ਜੋ ਉਹਨਾਂ ਨੂੰ ਕਿਸੇ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਸੰਬੰਧੀ ਸੰਬੰਧਿਤ PWD ਵਿਭਾਗ ਦੇ ਐਕਸੀਅਨ ਇੰਦਰਜੀਤ ਸਿੰਘ ਨਾਲ ਜਦ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸੜਕ ਦਾ ਲੈਵਲ ਨੀਵਾਂ ਹੋਣ ਕਾਰਨ ਸੜਕ ਉੱਪਰ ਪਾਣੀ ਖੜ੍ਹ ਜਾਂਦਾ ਸੀ, ਜਿਸ ਕਾਰਨ ਸੜਕ ਦੇ ਲੈਵਲ ਨੂੰ ਉੱਚੇ ਕਰਕੇ ਨਵੀਂ ਸੜਕ ਬਣਾਈ ਜਾ ਰਹੀ ਹੈ।
ਇਹ ਸਰ ਵੇਖੋ, ਆ PWD ਵਾਲੇ ਇੰਨੀ ਇੰਨੀ ਸੜਕ ਉੱਚੀ ਕਰ ਦਿੱਤੀ, 3-3, 4-4 ਫੁੱਟ। ਸਾਰੀਆਂ ਦੁਕਾਨਾਂ ਦੇ ਕਾਰੋਬਾਰ ਠੱਪ ਕਰ ਦਿੱਤੇ ਆ ਜੀ। ਦੁਕਾਨਦਾਰ ਕਿੱਥੇ ਮਾਲ ਲਵਾਊਗਾ, ਕਿੱਥੇ ਉਹ ਮਤਲਬ ਆਪਣਾ ਲੋਡ ਕਰੂਗਾ ਜੀ? ਇੱਥੇ ਆ ਵੇਖੋ ਕਿੰਨਾ ਕਿੰਨਾ ਉੱਚਾ ਕਰ ਦਿੱਤਾ ਵਾ। ਸਾਡੇ ਨਾਲ ਹੀ ਇੱਕ ਕਲੋਨੀ ਪੈਂਦੀ ਆ ਜੀ, 100 ਘਰ ਮਗਰ ਬਣਿਆ ਵਾ। ਲੋਕਾਂ ਨੇ ਲੱਖਾਂ ਰੁਪਏ ਲਾ ਕੇ ਕੋਠੀਆਂ ਬਣਾਈਆਂ ਨੇ, ਉਹ ਸਾਰੀਆਂ ਮਿੱਟੀ ਕਰ ਦਿੱਤੀਆਂ ਨੇ। ਬਰਸਾਤਾਂ ਦੇ ਸੀਜ਼ਨ ਦੇ ਵਿੱਚ ਇੱਥੇ ਬੇੜੀਆਂ ਦਾ ਕੰਮ ਹੋਣਾ ਜੀ। ਇਹਦਾ ਕੋਈ ਅਸੀਂ ਆਹੁੰਦੇ ਵੀ ਹੱਲ ਕੀਤਾ ਜਾਵੇ ਵੀ ਇੰਨਾ ਧੱਕਾ ਦੁਕਾਨਦਾਰਾਂ ਨਾਲ ਹੋਣ ਡਿਆ ਵਾ, ਸਾਰਿਆਂ ਨੇ ਕਾਰੋਬਾਰ ਠੱਪ ਕਰ ਦਿੱਤੇ ਆ ਇਹਨਾਂ ਨੇ। ਆਖੋ ਕਿੰਨੀ ਕਿੰਨੀ ਫਾਲਤੂ ਜਿਹਨੇ ਸੜਕ ਇਹਨੇ ਉੱਚੀ ਕਰ ਦਿੱਤੀ ਆ। ਇਹਦਾ ਕੋਈ ਮਤਲਬ ਹੀ ਹੈ ਨਹੀਂ ਆ। 2 ਮਹੀਨੇ ਹੋ ਗਏ ਲੋਕਾਂ ਨੂੰ ਘੱਟਾ ਖਵਾਉਣ ਡੇ ਆ, ਨਾ ਕੋਈ ਕਿਸੇ ਤਰੀਕੇ ਨਾਲ ਬਣਾਉਣ ਡੇ ਆ ਜੀ, ਨਾ ਕੋਈ ਲੈਵਲ ਸ਼ੈਵਲ ਪਤਾ ਨਹੀਂ ਕਿਹੜਾ ਕੱਢ ਛੱਡਿਆ ਇਹਨਾਂ ਨੇ ਜੀ। 2.5-2.5, 3-3 ਫੁੱਟ ਜਿਹੜੀ ਸੜਕ ਤਾਂਹ ਚੁੱਕ ਦਿੱਤੀ ਆ, ਬਿਨ ਮਤਲਬ ਚੁੱਕ ਛੱਡੀ ਯਾਰ, ਕੋਈ ਫਾਇਦਾ ਹੀ ਨਹੀਂ ਹੈਗਾ ਜੀ। ਆਹ ਸਾਰੀ ਦੁਕਾਨਾਂ ਸਾਰੀਆਂ ਨੇ ਖਰਾਬ ਕਰ ਦਿੱਤੀਆਂ ਜੀ। ਇੰਨੇ ਇੰਨੇ ਰਕਮਾਂ ਲਾ ਕੇ ਲੋਕਾਂ ਬਿਲਡਿੰਗਾਂ ਬਣਾਈਆਂ ਨੇ, ਸਾਰੀਆਂ ਦਫਾ ਕਰ ਦਿੱਤੀਆਂ ਜੀ ਇਹਨਾਂ ਨੇ।
ਦੇਖੋ ਜੀ, PWD department ਨੇ ਜਿਹੜਾ ਸੜਕ ਦਾ ਸ਼ੁਰੂਆਤ ਕੀਤੀ ਹੈ, ਚਲੋ ਠੀਕ ਸ਼ੁਰੂਆਤ ਕੀਤੀ ਹੈ, ਲੇਕਿਨ ਇਹ ਕਿ ਇਹਨਾਂ ਲੈਵਲ ਹੱਦ ਤੋਂ ਜ਼ਿਆਦਾ ਹੀ ਚੁੱਕ ਦਿੱਤਾ, ਜਿਹਦੇ ਨਾਲ ਹੈ ਕਿ ਪਾਣੀ ਦਾ ਨਿਕਾਸ ਕਲੋਨੀਆਂ ਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਹੋਇਆ। ਤੇ ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਨੇ ਆ ਵੀ ਇਹਨਾਂ ਦਾ ਲੈਵਲ ਥੋੜ੍ਹਾ ਡਾਊਨ ਕਰਕੇ ਤੇ ਸਾਰੇ ਕਲੋਨੀ ਵਾਲਿਆਂ ਦੀ ਤੇ ਦੁਕਾਨਦਾਰਾਂ ਦੀ ਰਾਏ ਦੇ ਮੁਤਾਬਕ ਥੋੜ੍ਹਾ ਲੈਵਲ ਡਾਊਨ ਕਰਕੇ ਸੜਕ ਨੂੰ ਅੰਜਾਮ ਦਿੱਤਾ ਜਾਏ।
ਬਸ ਅਸੀਂ ਤੇ ਇਹੋ ਕਹਿਣਾ ਚਾਹੁੰਦੇ ਆ ਜੀ।
ਤਾਂ ਇਹਦੇ ਬਾਰੇ ਤੁਹਾਡੀ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਗੱਲ ਹੋਈ ਆ?
ਨਹੀਂ ਜੀ, ਇਸ ਮਾਮਲੇ ਵਿੱਚ ਸਰਕਾਰ ਦੇ ਨੁਮਾਇੰਦੇ ਨਾਲ ਕੋਈ ਗੱਲ ਨਹੀਂ ਹੋਈ ਜੀ ਇਸ ਟਾਈਮ ਤੇ। ਤੇ ਅਸੀਂ ਤੇ ਕਹਿੰਦੇ PW department ਦੇ ਨਾਲ ਕੋਈ ਗੱਲ ਕਰਕੇ ਤੇ ਸਾਡੀ ਮੁਸ਼ਕਲਾਂ ਸੁਣਨ ਆ ਕੇ ਤੇ ਇਸ ਚੀਜ਼ ਦਾ ਕੋਈ ਪ੍ਰੋਪਰ ਹੱਲ ਮਿਲ ਜਾਏ ਜੀ। ਲੈਵਲ ਥੋੜ੍ਹਾ ਸੜਕ ਦਾ ਡਾਊਨ ਹੋਣਾ ਚਾਹੀਦਾ ਜੀ।
ਆ ਜਿਹੜੀ ਆ ਮਜੀਠਾ ਰੋਡ ਬਣ ਰਹੀ ਆਲੀਸ਼ਾਨ ਕਲੋਨੀ ਦੇ ਲਾਗੋਂ ਦੀ, ਇਹਦੇ ਚ ਲਗਭਗ 100-150 ਦੁਕਾਨ ਜਿਹੜੀ ਆ ਉਹ ਇੱਕ ਤੇ ਬੇਕਾਰ ਹੋਈ ਪਿਛਲੇ 2-3 ਮਹੀਨੇ ਤੋਂ ਘੱਟੇ ਨਾਲ, ਮਿੱਟੀ ਨਾਲ। ਜਿਹੜਾ ਕੰਮ ਜਿਹੜਾ ਕੋਈ 2-4 ਦਿਨ ਦਾ ਸੀ, ਜਿਹਨੂੰ 2-3 ਮਹੀਨੇ ਹੋ ਗਿਆ। ਦੂਸਰੀ ਗੱਲ ਇਹ ਆ ਕਿ ਇਹਦੇ ਨਾਲ ਬਹੁਤ ਸਾਰੇ ਦੁਕਾਨਦਾਰਾਂ ਨੂੰ ਵਿਹਲਿਆਂ ਪਹਿਲਾਂ ਹੀ ਉਹਨਾਂ ਤੋਂ ਹੋਏ ਆ ਤੇ ਗਾੜੀ ਵੀ ਵਿਹਲਿਆਂ ਕਰ ਦੇਣਾ, ਕਿਉਂਕਿ ਉਹਨਾਂ ਦੇ ਲੈਵਲ ਹੀ 2-2, 3-3 ਫੁੱਟ ਨੀਵੇਂ ਕਰਦੇ ਆ। ਲੋੜ ਤੇ ਸੀਵਰ ਬਣੇ ਆ, ਸੀਵਰਾਂ ਦੇ ਜਿਹੜੇ ਉਹਨਾਂ ਸਹੀ ਸਿਸਟਮ ਉਹਨਾਂ ਦਾ ਕੰਮ ਚੱਲੇ, ਜੇ ਉਹ ਛੋਟੇ ਤੇ ਵੱਡੇ ਹੋ ਜਾਣ ਜਾਂ ਨਾਲੇ ਬਣ ਜਾਣ, ਤੇ ਬੇਲੋੜੀ ਆਪਾਂ ਸੜਕ ਬਹੁਤ ਜ਼ਿਆਦਾ ਉੱਚੀ ਕਰ ਦੇਣੀ, ਉਹ ਕੋਈ ਇਨਸਾਫ ਨਹੀਂਗਾ। ਇਸ ਕਰਕੇ ਕਲੋਨੀ ਦਾ ਜਿਹੜਾ ਮੇਰੇ ਖਿਆਲ 150-200 ਘਰ ਹੈ ਜਿਹੜਾ ਉਹ ਥੱਲੇ ਨੀਵੇਂ ਹੋ ਜਾਣਾ, ਜਿਨ੍ਹਾਂ ਦੀਆਂ ਸਾਰੀਆਂ ਕੋਠੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਉਹ ਦੂਸਰੇ ਸਾਈਡਾਂ ਦੀ ਕਲੋਨੀ ਬਣ ਕੇ ਤੇ ਬਰਬਾਦ ਹੋ ਗਈਆਂ ਨੇ। ਪ੍ਰਸ਼ਾਸਨ ਨੂੰ ਚਾਹੀਦਾ ਇਹਦਾ ਬਹਿ ਕੇ ਢੁਕਵਾਂ ਹੱਲ ਕੱਢੇ ਤੇ ਉਹਨਾਂ ਸਾਰੇ ਜਿਹੜਾ 100-150 ਘਰ ਹੈ ਉਹਨਾਂ ਦਾ ਤੇ 100-150 ਦੁਕਾਨਦਾਰ ਇਹਨਾਂ ਦਾ ਕੁਝ ਭਲਾ ਹੋ ਜਾਏ, ਮਤਲਬ ਇਹ ਮੰਗ ਕਰਦੇ ਆ।
ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਫਿਰ ਤੁਹਾਡਾ ਕੀ ਸਟੈਪ ਹੋਏਗਾ?
ਜੇ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਉਹਨਾਂ ਦੇ ਕੰਨਾਂ 'ਚ ਪਹੁੰਚਾਉਣਾ ਚਾਹੁੰਦੇ ਆ, ਫਿਰ ਅਗਲਾ ਸਟੈਪ ਅਗਲੀ ਮੀਟਿੰਗ ਦੇ ਵਿੱਚ ਕੀਤਾ ਜਾਏਗਾ। ਇਸ ਤੋਂ ਬਾਅਦ ਫਿਰ ਵੇਖਾਂਗੇ ਕੀ ਇਹ ਕਰਦੇ ਕਲੋਨੀ ਵਾਲੇ, ਕਿਉਂਕਿ ਜਿਨ੍ਹਾਂ ਦੇ ਇੰਨਾ ਨੁਕਸਾਨ ਹੋਣ ਡਿਆ ਕਰਕੇ ਫਿਰ ਸਾਰਿਆਂ ਦੀ ਸਲਾਹ ਕਰਕੇ ਅਗਲਾ ਸਟੈਪ ਕੀ ਹੈ ਉਹਦੇ ਬਾਰੇ ਫਿਰ ਅਗਲੀ ਮੀਟਿੰਗ ਦੇ ਵਿੱਚ ਦੱਸਿਆ ਜਾਏਗਾ।